ਜੀ ਵੈਗਨ, ਰੇਂਜ ਰੋਵਰਾਂ ਦੀ ਸ਼ੌਕੀਨ ਨਵੀਂ ਪੀੜ੍ਹੀ ਨਹੀਂ ਜਾਣਦੀ ਹੋਵੇਗੀ ਕਿ ਸਾਡੇ ਬਜ਼ੁਰਗਾਂ ਕੋਲੇ ਵੀ ਜੀ ਵੈਗਨਾਂ ਹੁੰਦੀਆਂ ਸੀ। ਹਾਂਜੀ, ਆਪਾਂ ਗੱਲ ਕਰ ਰਹੇ ਹਾਂ ਬਜ਼ੁਰਗਾਂ ਦੇ ਪੁਰਾਣੇ ਸਮੇਂ ਦੀ, ਜਦੋਂ ਜ਼ਿਮੀਂਦਾਰਾਂ ਦਾ ਗੱਡਾ ਕਿਸੇ ਵੀ ਜੀ ਵੈਗਨ ਤੋਂ ਘੱਟ ਨਹੀਂ ਹੁੰਦਾ ਸੀ। ਤੇ ਜਿਹਦੇ ਘਰੇ ਉਸ ਵੇਲੇ ਗੱਡਾ ਤੇ ਬਲਦਾਂ ਦੀ ਜੋੜੀ ਖੁਰਲੀ ਤੇ ਖੜ੍ਹੀ ਹੁੰਦੀ, ਉਸ ਦੇ ਤਾਂ ਉਮਰੋਂ ਲੰਘੇ ਛੜੇ ਛਟਾਂਗ ਵੀ ਵਿਆਹੇ ਜਾਂਦੇ ਸੀ। ਤੇ ਉਹਨਾਂ ਦੇ ਜਵਾਨ ਮੁੰਡੇ ਕੁੜੀਆਂ ਦੇ ਰਿਸ਼ਤਿਆਂ ਵਾਸਤੇ ਆਂਢ ਗੁਆਂਢ ਦੇ ਲੋਕ ਤੇ ਵਿਚੋਲੇ ਘਰੇ ਗੇੜੇ ਮਾਰ-ਮਾਰ ਕੇ ਜ਼ਿਮੀਂਦਾਰਾਂ ਦੀ ਸਰਦਲ ਤੇ ਆਪਣੇ ਪੈਰਾਂ ਦੀਆਂ ਜੁੱਤੀਆਂ ਘਸਾ ਦਿੰਦੇ ਸੀ। ਅੱਜ ਕੱਲ੍ਹ ਤੇ ਨਵੀਂ ਪੀੜ੍ਹੀ ਬਾਪੂ ਦੇ 2 ਕਿੱਲੇ ਜ਼ਮੀਨ ਵੇਚ ਕੇ ਗੱਡੀ ਖਰੀਦਣ ਵਿੱਚ ਫਖਰ ਮਹਿਸੂਸ ਕਰਦੀ ਹੈ, ਪਰ ਉਦੋਂ ਮਿਹਨਤੀ ਤੇ ਹਿੰਮਤੀ ਲੋਕ ਆਪਣੇ ਦਸਾਂ ਨੌਹਾਂ ਦੀ ਕਿਰਤ ਇਕੱਠੀ ਕਰਕੇ, ਸਾਲਾਂ ਬੱਧੀ ਦੀ ਕਮਾਈ ਇਕੱਠੀ ਕਰਕੇ ਇੱਕ ਗੱਡਾ ਖਰੀਦਦੇ ਸੀ ਤੇ ਉਸ ਗੱਡੇ ਨਾਲ ਦਿਨ ਰਾਤ ਹੋਰ ਮਿਹਨਤ ਕਰਕੇ ਹੋਰ ਜ਼ਮੀਨ ਬਣਾਉਂਦੇ ਸੀ। ਉਦੋਂ ਜ਼ਮੀਨ ਵੇਚਣੀ ਤੇ ਮਾਂ ਵੇਚਣੀ ਇੱਕ ਬਰਾਬਰ ਗਿਣਿਆ ਜਾਂਦਾ ਸੀ। ਪੰਜਾਬੀ ਦੀ ਇੱਕ ਕਹਾਵਤ ਹੈ ਕਿ ਜੱਟ ਤਾਂ ਸੁਹਾਗੇ ਤੇ ਚੜ੍ਹਿਆ ਮਾਣ ਨੀ, ਤੇ ਜੇ ਜੱਟ ਗੱਡੇ ਤੇ ਬੈਠਾ ਹੋਵੇ ਤਾਂ ਉਹ ਕਿਸੇ ਟੁੰਡੀ ਲਾਟ ਦੀ ਪਰਵਾਹ ਨਹੀਂ ਕਰਦਾ। ਤੇ ਜਦੋਂ ਕਦੇ ਜੱਟ ਮੰਡੀ ਵਿੱਚ ਫਸਲ ਵੇਚ ਕੇ ਆਇਆ ਹੋਵੇ, ਖੁਸ਼ੀ ਦੇ ਰੌ ਵਿੱਚ ਗੱਡੇ ਤੇ ਬੈਠਾ ਹੀਰ ਦੀਆਂ ਕਲੀਆਂ ਲਾ ਰਿਹਾ ਹੋਵੇ, ਉਦੋਂ ਤਾਂ ਹਵਾ ਵੀ ਉਹਦੇ ਕੋਲੋਂ ਪੁੱਛ ਕੇ ਲੰਘਦੀ ਸੀ। ਇਹ ਪੰਜਾਬੀਆਂ ਦਾ ਗੱਡਾ ਬਣਿਆ ਕਿਵੇਂ, ਬਣਾਇਆ ਕਿਹਨੇ, ਇਹਦੀ ਲੋੜ ਕਿਉਂ ਪਈ, ਖੇਤੀ ਤੋਂ ਬਿਨਾਂ ਇਹ ਹੋਰ ਕਿਹੜੇ-ਕਿਹੜੇ ਕੰਮ ਆਉਂਦਾ ਸੀ ਜ਼ਿਮੀਂਦਾਰਾਂ ਦੇ, ਤੇ ਇਹਦੇ ਕਿਹੜੇ-ਕਿਹੜੇ ਪੁਰਜੇ ਨੂੰ ਕੀ ਕਿਹਾ ਜਾਂਦਾ ਸੀ, ਪੰਜਾਬੀ ਗੱਡੇ ਅਤੇ ਪੰਜਾਬੀ ਵਿਰਸੇ ਦੀ ਵਡਮੁੱਲੀ ਜਾਣਕਾਰੀ ਵਾਲੀ ਇਹ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ। ਲਾਈਕ, ਸ਼ੇਅਰ ਅਤੇ ਕਮੈਂਟ ਵੀ ਜ਼ਰੂਰ ਕਰਿਓ। ਗੱਡਾ ਇਜਾਦ ਹੋਣ ਤੋਂ ਪਹਿਲਾਂ ਤਾਂ ਜ਼ਿਮੀਂਦਾਰ ਦੀ ਜੂਨ ਹੋਰ ਵੀ ਬੁਰੀ ਸੀ, ਕਿਉਂਕਿ ਉਦੋਂ ਜ਼ਿਮੀਂਦਾਰ ਦਾ ਸਾਰਾ ਦਾਰੋਮਦਾਰ ਖੇਤੀ ਤੇ ਨਿਰਭਰ ਹੁੰਦਾ ਸੀ। ਫਸਲ ਬੀਜਣ ਤੋਂ ਲੈ ਕੇ ਪੱਕਣ ਤੱਕ ਤਾਂ ਸਾਰਾ ਕੁਝ ਹੌਲੀ-ਹੌਲੀ ਸਹੀ ਚੱਲੀ ਜਾਂਦਾ ਸੀ, ਪਰ ਬਾਅਦ ਵਿੱਚ ਪੱਕੀ ਵੀ ਫਸਲ ਵੱਢਣੀ ਤੇ ਉਹਦੀ ਢੋਆ ਢੁਆਈ ਕਰਨੀ, ਇਹ ਕੰਮ ਉਸ ਵੇਲੇ ਬਹੁਤ ਜੋਖਮ ਭਰਿਆ ਸੀ। ਨਵੀਂ ਪੀੜ੍ਹੀ ਨੂੰ ਇਹ ਗੱਲ ਸੁਣ ਕੇ ਹੈਰਾਨੀ ਹੋਵੇਗੀ ਕਿ ਜਿਹੜੀ ਫਸਲ ਨੂੰ ਅੱਜ ਕੱਲ੍ਹ ਅਸੀਂ ਘੰਟਿਆਂ ਦੇ ਵਿੱਚ ਟਰਾਲੀਆਂ ਤੇ ਢੋ ਦਿੰਨੇ ਆਂ, ਇਸੇ ਫਸਲ ਨੂੰ ਸਾਡੇ ਬਜ਼ੁਰਗ, ਸਾਡੇ ਬਾਬੇ ਆਪਣੇ ਸਿਰਾਂ ਤੇ ਢੋਂਦੇ ਰਹੇ ਆ। ਉਸ ਵੇਲੇ ਖੇਤਾਂ 'ਚੋਂ ਫਸਲ ਢੋਣ ਲਈ ਜ਼ਿਮੀਂਦਾਰਾਂ ਨੇ ਇੱਕ ਵੱਡਾ ਸਾਰਾ ਮੰਜਾ ਬਣਾਇਆ ਹੁੰਦਾ ਸੀ। ਉਸ ਮੰਜੇ ਨੂੰ ਖੇਤ ਵਿੱਚ ਲੈ ਜਾਣਾ ਤੇ ਉਹਨੂੰ ਖੇਤ ਵਿੱਚ ਮੂਧਾ ਮਾਰ ਕੇ ਰੱਖ ਲੈਣਾ, ਜਾਣੀ ਉਹਦੇ ਪਾਵੇ ਉੱਪਰ ਨੂੰ ਕਰ ਲੈਣੇ, ਤੇ ਜਿਹੜੀ ਫਸਲ ਵੱਢੀ ਹੋਣੀ, ਉਹਦੀਆਂ ਥੱਬੀਆਂ ਭਰ ਭਰ ਕੇ ਉਸ ਮੰਜੇ ਤੇ ਚਿਣ ਚਿਣ ਕੇ ਰੱਖੀ ਜਾਣੀਆਂ, ਉਹਨੂੰ ਭਰਦੇ ਰਹਿਣਾ, ਉਹਨੂੰ ਉੱਪਰ ਤੱਕ ਭਰ ਲੈਣਾ, ਕਾਫੀ ਸਾਰਾ ਲਾਂਗਾ ਉਹਦੇ ਤੇ ਰੱਖ ਲੈਣਾ।
ਉਸ ਤੋਂ ਬਾਅਦ ਮੰਜੇ ਦੀ ਇੱਕ ਬਾਹੀ ਤੋਂ ਮੁੰਜ ਦੀ ਰੱਸੀ ਪਾ ਕੇ ਦੂਸਰੀ ਬਾਹੀ ਨਾਲ ਬੰਨ੍ਹ ਦੇਣੀ, ਦੂਸਰੀ ਬਾਹੀ ਤੋਂ ਰੱਸੀ ਪਾ ਕੇ ਦੂਸਰੀ ਨਾਲ ਬੰਨ੍ਹ ਦੇਣੀ, ਇੱਧਰਲੇ ਸੇਰੂ ਤੋਂ ਰੱਸਾ ਪਾ ਕੇ ਦੂਸਰੇ ਸੇਰੂ ਨਾਲ ਬੰਨ੍ਹ ਦੇਣਾ। ਚੰਗੀ ਤਰ੍ਹਾਂ ਲਾਂਗਾ ਬੰਨ੍ਹ ਕੇ ਪੰਜ ਜਾਂ ਛੇ ਜਾਣੇ ਪੂਰਾ ਜ਼ੋਰ ਮਾਰ ਕੇ ਉਸ ਮੰਜੇ ਨੂੰ ਉੱਪਰ ਚੁੱਕਦੇ। ਇੱਕ ਜਾਣਾ ਪੈਂਦ ਵਾਲੇ ਪਾਸੇ ਸੇਰੂ ਥੱਲੇ ਆਪਣਾ ਸਿਰ ਦੇ ਲੈਂਦਾ ਤੇ ਦੂਸਰਾ ਬੰਦਾ ਸਿਰ ਵਾਲੇ ਸੇਰੂ ਥੱਲੇ ਆਪਣਾ ਸਿਰ ਦੇ ਲੈਂਦਾ। ਦੋ ਜਾਣੇ ਕਦਮ ਨਾਲ ਕਦਮ ਮਿਲਾ ਕੇ ਹੌਲੀ ਹੌਲੀ ਲਾਂਗੇ ਦਾ ਭਰਿਆ ਵਾ ਮੰਜਾ ਲੈ ਕੇ ਤੁਰ ਪੈਂਦੇ ਤੇ ਕਈ ਵਾਰ ਤਾਂ ਇਹ ਪੰਧ ਇੰਨਾ ਲੰਮਾ ਹੁੰਦਾ ਸੀ ਕਿ ਉਹਨਾਂ ਨੂੰ ਜਾਣ ਵਾਸਤੇ ਵਿਚਾਰਿਆਂ ਨੂੰ ਘੰਟਿਆਂ ਬੱਧੀ ਟਾਈਮ ਲੱਗ ਜਾਂਦਾ ਸੀ, ਬਿਨਾਂ ਰੁਕੇ ਤੁਰਦੇ ਰਹਿੰਦੇ, ਇੰਨਾ ਭਾਰ ਆਪਣੇ ਸਿਰਾਂ ਤੇ ਲੈ ਕੇ। ਖੈਰ, ਉਦੋਂ ਫਸਲ ਵੀ ਕਣਕ, ਛੋਲੇ, ਜੌਂ, ਸਰ੍ਹੋਂ, ਮੂੰਗੀ ਜਾਂ ਮੋਠ ਦੀ ਹੁੰਦੀ ਸੀ। ਇੱਕ ਤੇ ਉਦੋਂ ਸਾਰੀ ਖੇਤੀਬਾੜੀ ਮੀਂਹ ਤੇ ਨਿਰਭਰ ਸੀ ਤੇ ਦੂਸਰਾ ਕੋਈ ਇਸ ਤਰ੍ਹਾਂ ਦੀਆਂ ਦਵਾਈਆਂ ਜਾਂ ਰੇਹ ਸਪਰੇਅ ਨਹੀਂ ਸੀ ਬਣੀ ਜਿਹਦੇ ਨਾਲ ਪੈਦਾਵਾਰ ਜ਼ਿਆਦਾ ਹੋ ਸਕੇ। ਇਸ ਲਈ ਜ਼ਿਮੀਂਦਾਰ ਦੇ ਚਾਰਾਂ ਸਿਆੜਾਂ ਨੂੰ ਜਿੱਥੇ ਪਾਣੀ ਲੱਗਦਾ ਹੁੰਦਾ, ਉਹ ਆਪਣੀ ਫਸਲ ਬੀਜ ਲੈਂਦਾ, ਬਾਕੀ ਸਾਰੀ ਜ਼ਮੀਨ ਉਸੇ ਤਰ੍ਹਾਂ ਵੀਰਾਨੀ ਪਈ ਰਹਿੰਦੀ। ਪਰ ਜਦੋਂ ਹੀ ਗੱਡਾ ਈਜਾਦ ਹੋ ਗਿਆ, ਜਦੋਂ ਹੀ ਪਿੰਡਾਂ 'ਚ ਗੱਡੇ ਆਏ, ਇੱਕ ਤੇ ਜਿਹੜਾ ਮਹੀਨਿਆਂ ਦਾ ਕੰਮ ਸੀ ਉਹ ਹਫ਼ਤਿਆਂ 'ਚ ਹੋਣ ਲੱਗ ਪਿਆ, ਦੂਸਰਾ ਢੋਆ ਢੁਆਈ ਵੇਲੇ ਫਸਲ ਬਰਬਾਦ ਹੋਣੋਂ ਹਟ ਗਈ। ਇਸ ਕਰਕੇ ਜ਼ਿਮੀਂਦਾਰਾਂ ਦੀ ਪੈਦਾਵਾਰ ਤੇ ਥੋੜ੍ਹੀ ਜਿਹੀ ਆਮਦਨ ਵਧ ਗਈ ਸੀ ਗੱਡੇ ਆਉਣ ਦੇ ਨਾਲ। ਤੇ ਇਸ ਗੱਡੇ ਨੂੰ ਆਪਾਂ ਜ਼ਿਮੀਂਦਾਰਾਂ ਦੀ ਜੀ ਵੈਗਨ ਤਾਂ ਆਖਿਆ ਸੀ ਕਿ ਲਾਂਗੇ ਦੀ ਢੋਆ ਢੁਆਈ ਤਾਂ ਸਾਲ 'ਚ ਇੱਕ ਦੋ ਵਾਰ ਕੋਈ ਹੁੰਦੀ ਸੀ। ਜ਼ਿਮੀਂਦਾਰ ਆਪ ਭਾਵੇਂ ਸਾਰੀ ਦਿਹਾੜੀ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ ਸੀ, ਪਰ ਉਹ ਗੱਡੇ ਨੂੰ ਕਦੇ ਚੋਹ ਨਹੀਂ ਸੀ ਲੱਗਣ ਦਿੰਦਾ। ਉਦੋਂ ਤਾਂ ਪੁਰਾਣੇ ਬਜ਼ੁਰਗ ਬਾਬਾ ਨਗਿੰਦਰ ਸਿੰਘ ਵਰਗੇ ਇਹੋ ਜਿਹੇ ਹੁੰਦੇ ਸੀ ਕਿ ਜਿੱਥੋਂ ਦੀ ਲੋਕਾਂ ਦੇ ਗੱਡੇ ਲੰਘਣੇ ਹੁੰਦੇ, ਮੋਢੇ ਤੇ ਕਹੀ ਰੱਖ ਕੇ ਸਾਰੇ ਕੱਚੇ ਰਾਹ ਦੀਆਂ ਉਖਲੀਆਂ ਭਰਦੇ ਜਾਂਦੇ, ਕਿਸੇ ਦਾ ਬਲਦ ਨਾ ਮਤਾੜਿਆ ਜਾਵੇ, ਕਿਸੇ ਦਾ ਗੱਡਾ ਉਖਲੀ ਦੇ ਵਿੱਚ ਨਾ ਵੱਜੇ। ਭਲੇ ਲੋਕ ਹੁੰਦੇ ਸੀ ਉਹ। ਤੇ ਜੇ ਗੱਡੇ ਦੀ ਪੂਰੀ ਚੜ੍ਹਾਈ ਦੇਖਣੀ ਹੈ ਤੇ ਉਸ ਵੇਲੇ ਦੀ ਨਾਨਕ ਛੱਕ 'ਚ ਗੱਡਾ ਸਿਖਰ ਤੇ ਹੁੰਦਾ ਸੀ, ਕਿਉਂਕਿ ਜਦੋਂ ਕਿਸੇ ਸਰਦੇ ਪੁੱਜਦੇ ਪਰਿਵਾਰ ਨੇ ਨਾਨਕ ਛੱਕ ਭਰਨ ਜਾਣਾ, ਇੱਕ ਗੱਡੇ ਵਿੱਚ ਤਾਂ ਨਾਨਕ ਛੱਕ ਵਾਲਾ ਸਾਰਾ ਸਮਾਨ ਰੱਖ ਲੈਣਾ, ਦੂਸਰਾ ਗੱਡਾ ਸ਼ਿੰਗਾਰ ਕੇ ਉਸ ਦੇ ਵਿੱਚ ਮੇਲਣਾਂ ਨੇ ਬੈਠ ਜਾਣਾ, ਗਲਾਂ 'ਚ ਕੈਂਠੇ ਪਾ ਕੇ ਖੂੰਡਿਆਂ ਵਾਲੇ ਗੱਭਰੂਆਂ ਨੇ ਨਾਲ ਤੁਰ ਪੈਣਾ ਗੱਡਿਆਂ ਦੇ। ਤੇ ਜਦੋਂ ਇਹ ਗੱਡੇ ਦੂਸਰੇ ਪਿੰਡ ਦੀ ਜੂਹ ਵਿੱਚੋਂ ਲੰਘਦੇ ਤਾਂ ਲੋਕ ਆਪਣੇ ਘਰਾਂ ਦਾ ਕੰਮ ਛੱਡ ਕੇ ਦਰਵਾਜ਼ਿਆਂ 'ਚ ਖੜ੍ਹ ਕੇ ਇਸ ਲੰਘਦੇ ਹੋਏ ਮੇਲ ਨੂੰ ਵੇਖਦੇ ਹੁੰਦੇ ਸੀ। ਤੇ ਕੱਚੀਆਂ ਫਿਰਨੀਆਂ ਉੱਪਰ ਦੀ ਜਾਂਦੇ ਹੋਏ ਗੱਡਿਆਂ ਨਾਲ ਜਦੋਂ ਥੋੜ੍ਹੀ ਥੋੜ੍ਹੀ ਧੂੜ ਉੱਡਦੀ ਤਾਂ ਇਉਂ ਲੱਗਦਾ ਸੀ ਜਿਵੇਂ ਅਮਰੀਕਾ ਵਾਲੇ ਟਰੰਪ ਦਾ ਕਾਫਲਾ ਚੱਲਿਆ ਹੋਵੇ। ਤੇ ਇਹ ਗੱਡਾ ਜ਼ਿਮੀਂਦਾਰਾਂ ਦੇ ਔਖੇ ਸੌਖੇ ਦਿਨਾਂ ਵਿੱਚ ਵੀ ਕੰਮ ਆਉਂਦਾ ਸੀ। ਜਦੋਂ ਕਿਸੇ ਦੂਰ ਦੁਰਾਡੇ ਦੀ ਰਿਸ਼ਤੇਦਾਰੀ ਵਿੱਚ ਮਰਗ ਹੋ ਜਾਣੀ ਤਾਂ ਮਕਾਣਾਂ ਇਸੇ ਗੱਡੇ ਤੇ ਬੈਠ ਕੇ ਜਾਂਦੀਆਂ ਸੀ। ਘਰਾਂ ਵਿੱਚੋਂ ਲੱਦਾ ਇਕੱਠਾ ਕਰਕੇ ਇਸੇ ਗੱਡੇ ਤੇ ਲਿਜਾਇਆ ਜਾਂਦਾ ਸੀ ਤੇ ਸ਼ਮਸ਼ਾਨ ਘਾਟ ਵਿੱਚ ਲੱਕੜਾਂ ਵੀ ਇਹਨਾਂ ਗੱਡਿਆਂ ਤੇ ਹੀ ਢੋਈਆਂ ਜਾਂਦੀਆਂ ਸੀ। ਜ਼ਿਮੀਂਦਾਰਾਂ ਦੇ ਦੁੱਖ ਸੁੱਖ ਦਾ ਸਾਥੀ ਸੀ ਇਹ ਪੁਰਾਣਾ ਗੱਡਾ। ਤੇ ਫੇਰ ਜਦੋਂ ਅੰਗਰੇਜ਼ਾਂ ਦਾ ਟਾਈਮ ਆਇਆ, ਪੰਜਾਬ ਦੇ ਸਿੱਖਾਂ ਨੂੰ ਤੇ ਪੰਜਾਬ ਦੇ ਜ਼ਿਮੀਂਦਾਰੇ ਨੂੰ ਕਮਜ਼ੋਰ ਕਰਨ ਵਾਸਤੇ ਅੰਗਰੇਜ਼ਾਂ ਨੇ ਫਸਲ ਦੇ ਭਾਅ ਕੌਡੀਆਂ ਦੇ ਮੁੱਲ ਕਰ ਦਿੱਤੇ, ਜਿਹਦੇ ਨਾਲ ਜ਼ਿਮੀਂਦਾਰੇ ਤੇ ਇੰਨਾ ਅਸਰ ਪਿਆ ਕਿ ਕਈ ਪਿੰਡਾਂ ਦੇ ਵਿੱਚ ਕਈ-ਕਈ ਸਾਲ ਕਿਸੇ ਤੋਂ ਨਵਾਂ ਗੱਡਾ ਨਹੀਂ ਖਰੀਦਿਆ ਗਿਆ, ਕਿਉਂਕਿ ਫਸਲ ਦੇ ਵਿੱਚੋਂ ਬਚਿਆ ਹੀ ਕੁਛ ਨਹੀਂ। ਤੇ ਜਿਨ੍ਹਾਂ ਪਰਿਵਾਰਾਂ ਨੇ ਆਪਣੀਆਂ ਧੀਆਂ ਦੇ ਵਿਆਹ ਕਰਨੇ ਸੀ, 2-2, 3-3 ਸਾਲ ਮੁਕਲਾਵੇ ਲੇਟ ਕਰ ਦਿੱਤੇ, ਕਿਉਂਕਿ ਚਾਰ ਛਿੱਲੜ ਹੱਥ ਵਿੱਚ ਆਏ ਨਹੀਂ। ਉਸ ਵੇਲੇ ਗਿੱਧਿਆਂ 'ਚ ਪਾਉਣ ਵਾਲੀ ਨਵੀਂ ਬੋਲੀ ਬਣਾਈ ਸੀ ਕੁੜੀਆਂ ਨੇ। ਸਾਉਣ ਦੇ ਮਹੀਨੇ ਤੀਆਂ 'ਚ ਕੁੜੀਆਂ ਇਹ ਬੋਲੀ ਪਾਉਂਦੀਆਂ ਸੀ, ਗੱਡੇ ਭਰ ਕੇ ਕਪਾਹ ਦੇ ਵੇਚੇ, ਮਲ ਮਲ ਗੱਜ ਨਾ ਮਿਲੀ। ਤੇ ਫੇਰ ਜਦੋਂ ਕਿਸੇ ਕੁੜੀ ਦਾ ਵਿਆਹ ਹੁੰਦਾ, ਉਹਦੇ ਦਾਜ ਵਾਲਾ ਸੰਦੂਖ ਗੱਡੇ ਤੇ ਰੱਖ ਕੇ ਉੱਪਰ ਫੁਲਕਾਰੀ ਤਾਣ ਕੇ ਲਿਆਂਦਾ ਜਾਂਦਾ ਤੇ ਜਦੋਂ ਸੰਦੂਖ ਤੇ ਗੱਡਾ ਦਰਵਾਜ਼ੇ ਦੇ ਮੂਹਰੇ ਪਹੁੰਚ ਜਾਂਦੇ ਤਾਂ ਪਰਿਵਾਰ ਤੇਲ ਚੋ ਕੇ ਉਸ ਗੱਡੇ ਨੂੰ ਅੰਦਰ ਲੰਘਾਉਂਦਾ ਹੁੰਦਾ ਸੀ ਤੇ ਪਿੰਡ ਦੇ ਲੋਕ ਸ਼ਿੰਗਾਰੇ ਵੇ ਗੱਡੇ ਨੂੰ ਤੇ ਸੰਦੂਖ ਨੂੰ ਵੇਖਣ ਆਉਂਦੇ ਹੁੰਦੇ ਸੀ। ਤੇ ਫੇਰ ਹੌਲੀ-ਹੌਲੀ ਸਮਾਂ ਬਦਲਿਆ। ਜਦੋਂ ਸਰਦੇ ਪੁੱਜਦੇ ਪਰਿਵਾਰ ਨੇ ਆਪਣੀ ਧੀ ਦਾ ਵਿਆਹ ਕਰਨਾ ਤਾਂ ਉਹਨਾਂ ਨੇ ਇੱਕ ਅੱਧਾ ਬਲਦ ਵੀ ਆਪਣੀ ਧੀ ਨੂੰ ਦੇ ਦੇਣਾ ਕਿ ਖੇਤੀ ਦੇ ਵਿੱਚ ਜਾ ਕੇ ਥੋੜ੍ਹਾ ਕੰਮ ਸੌਖਾ ਹੋ ਜੇ। ਕੋਈ ਪਰਿਵਾਰ ਬਲਦਾਂ ਦੀ ਜੋੜੀ ਦੇ ਦਿੰਦਾ ਆਪਣੀ ਧੀ ਪ੍ਰਾਹੁਣੇ ਨੂੰ ਤੇ ਕਈ ਸਰਦੇ ਪੁੱਜਦੇ ਪਰਿਵਾਰ ਤਾਂ ਦੋ ਬਲਦ ਤੇ ਇੱਕ ਗੱਡਾ ਆਪਣੀ ਧੀ ਦੇ ਸਹੁਰੀਂ ਤੋਰ ਦਿੰਦੇ। ਉਸ ਵੇਲੇ ਵੀ ਤੀਆਂ ਵਿੱਚ ਇਹ ਬੋਲੀ ਪਾਈ ਜਾਂਦੀ ਸੀ, ਵੀਰ ਮੇਰੇ ਧਰਮੀ ਨੇ ਸਣੇ ਬਲਦਾਂ ਗੱਡਾ ਪੁੰਨ ਕੀਤਾ। ਬਹੁਤ ਵੱਡਾ ਕੰਮ ਸੀ ਬਲਦਾਂ ਸਮੇਤ ਗੱਡਾ ਪੁੰਨ ਕਰ ਦੇਣਾ। ਉਦੋਂ ਲੋਕ ਅੱਜ ਦੇ ਜ਼ਮਾਨੇ ਨਾਲੋਂ ਚੰਗੇ ਸੀ, ਕੁੜਮਾਚਾਰੀ ਦੇ ਵਿੱਚ ਇੱਕ ਦੂਸਰੇ ਦੀ ਮਦਦ ਕਰਦੇ ਸੀ। ਜਿਹੜੀ ਧਿਰ ਨੂੰ ਜ਼ਰੂਰਤ ਹੁੰਦੀ, ਦੂਸਰੀ ਧਿਰ ਉਹਦੀ ਮਦਦ ਕਰ ਦਿੰਦੀ। ਗੱਡਾ, ਬਲਦ ਕਈ ਵਾਰੀ ਤਾਂ ਮੰਗ ਪਾ ਕੇ ਇੱਕ ਦਿਨ ਵਿੱਚ ਜਾ ਕੇ ਉਹਦੀ ਸਾਰੀ ਕਣਕ ਵੀ ਵੱਢ ਆਉਂਦੇ ਸੀ। ਤੇ ਆਪਾਂ ਨੂੰ ਪਤਾ ਕਿਸੇ ਵੀ ਪਰਿਵਾਰ ਨੇ ਸਦਾ ਇਕੱਠੇ ਨਹੀਂ ਰਹਿਣਾ ਹੁੰਦਾ। ਤੇ ਉਹਨਾਂ ਵੇਲਿਆਂ 'ਚ ਜਦੋਂ ਵੱਡੇ ਸਾਂਝੇ ਪਰਿਵਾਰ ਅੱਡ ਹੁੰਦੇ ਸੀ, ਜ਼ਮੀਨ ਜਾਇਦਾਦ, ਭਾਂਡਾ ਠਿੱਕਰ ਸਾਰਾ ਕੁਝ ਘਰ ਦੇ ਵਿੱਚੋਂ ਪਸ਼ੂ ਡੰਗਰ ਵੀ ਵੰਡ ਲੈਂਦੇ, ਪਰ ਗੱਡਾ ਸਾਂਝਾ ਰੱਖਿਆ ਜਾਂਦਾ ਸੀ। ਕਈ-ਕਈ ਸਾਲ ਅੱਡ ਹੋਏ ਵੇ ਭਰਾ ਇੱਕੋ ਗੱਡੇ ਦੇ ਨਾਲ ਖੇਤੀ ਦਾ ਕੰਮ ਸਾਰਦੇ ਰਹਿੰਦੇ, ਕਿਉਂਕਿ ਅੱਡ ਹੋ ਕੇ ਇੱਕੇ ਦਮ ਆਪਣਾ ਗੱਡਾ ਖਰੀਦ ਲੈਣਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਸੀ। ਤੇ ਦੂਸਰੀ ਗੱਲ, ਉਦੋਂ ਕਰਜ਼ਾ ਚੁੱਕ ਕੇ ਲੋਕ ਕੋਈ ਵੀ ਚੀਜ਼ ਖਰੀਦਦੇ ਨਹੀਂ ਸੀ। ਤੇ ਜੇ ਕਿਸੇ ਇੱਕ ਵਿਆਹੇ ਵਰੇ ਮੁੰਡੇ ਨੇ ਆਪਣੇ ਪਰਿਵਾਰ ਤੋਂ ਅੱਡ ਹੋਣਾ ਹੁੰਦਾ ਤੇ ਜੇ ਉਸ ਮੁੰਡੇ ਦਾ ਸਹੁਰਾ ਪਰਿਵਾਰ ਸਰਦਾ ਪੁੱਜਦਾ ਹੁੰਦਾ ਤਾਂ ਧੀ ਆਪਣੇ ਪੇਕੀਂ ਜਾਂਦੀ ਤੇ ਜਾ ਕੇ ਬਾਪੂ ਨੂੰ ਕਹਿੰਦੀ ਹੁੰਦੀ ਸੀ, ਇੱਕ ਗੱਡਾ ਲੈ ਦੇ, ਲੈ ਦੇ ਇੱਕ ਬਲਦਾਂ ਦੀ ਜੋੜੀ, ਬਾਪੂ ਵੇ ਅੱਡ ਹੁੰਨੀ ਆਂ। ਜਾਣੀ ਉਸ ਜ਼ਮਾਨੇ 'ਚ ਗੱਡੇ ਤੇ ਬਲਦਾਂ ਤੋਂ ਬਿਨਾਂ ਖੇਤੀ ਹੋ ਹੀ ਨਹੀਂ ਸਕਦੀ ਸੀ। ਪਰ ਹੌਲੀ-ਹੌਲੀ ਸਮਾਂ ਬਦਲਣਾ ਸ਼ੁਰੂ ਹੋ ਗਿਆ, ਜ਼ਮਾਨਾ ਤੇਜ਼ੀ ਫੜਨ ਲੱਗ ਪਿਆ। ਘਰਾਂ ਵਿੱਚ ਗੱਡਿਆਂ ਦੀ ਥਾਂ ਤੇ ਗੱਡੀਆਂ ਆ ਗਈਆਂ, ਦੋ ਬਲਦਾਂ ਦੀ ਥਾਂ ਤੇ ਇੱਕ ਬਲਦ ਹੋ ਗਿਆ। ਫੇਰ ਜ਼ਮਾਨਾ ਥੋੜ੍ਹਾ ਹੋਰ ਬਦਲਿਆ, ਮੋਟਰਸਾਈਕਲਾਂ ਦੇ ਮਗਰ ਰੇਹੜੀਆਂ ਪਾ ਲਈਆਂ। ਪਰ ਪਤਾ ਨਹੀਂ ਕਿੱਧਰ ਅਲੋਪ ਹੋ ਗਏ ਉਹ ਖੂੰਡਿਆਂ ਵਾਲੇ ਬਾਪੂ ਤੇ ਉਹ ਨਗੌਰੀ ਬਲਦਾਂ ਵਾਲੇ ਗੱਡੇ। ਇਹ ਦੋਨੇ ਚੀਜ਼ਾਂ ਹੀ ਹੌਲੀ-ਹੌਲੀ ਪੰਜਾਬ ਦੇ ਵਿੱਚੋਂ ਅਲੋਪ ਹੁੰਦੀਆਂ ਜਾਂਦੀਆਂ। ਗੱਡੇ ਦੇ ਕੱਲੇ-ਕੱਲੇ ਪੁਰਜੇ ਨੂੰ ਕੀ ਆਖਿਆ ਜਾਂਦਾ ਸੀ, ਇਹ ਆਪਾਂ ਅਗਲੀ ਵੀਡੀਓ ਵਿੱਚ ਸਾਰਾ ਬਾਇਓਡਾਟਾ ਗੱਡੇ ਦਾ ਸਾਂਝਾ ਕਰਾਂਗੇ। ਅੱਜ ਦੀ ਵੀਡੀਓ ਵਿੱਚ ਇੰਨਾ ਹੀ ਪ੍ਰਵਾਨ ਕਰਦੇ ਹੋਏ ਚੈਨਲ Mulak punjab ਦੀ ਟੀਮ ਦੀ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।